ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪ੍ਰਿੰਗੜੀ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਿੰਦੇ ਉਹਨਾਂ ਦੇ ਕੋਲ ਆਏ ਆ, ਤੋਂ ਸਾਰੇ ਭਰਾਵਾਂ ਨੂੰ ਪਤਾ ਹੀ ਆ, ਵਪਾਰ ਲਾਈਨ ਦਾ ਕੰਮ ਇਹਨਾਂ ਦਾ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਵੀਰ ਬਿੰਦੇ ਉਹਨਾਂ ਦੇ ਕੋਲ। ਹਰੀਕੇ ਪੱਤਨ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ, ਇਧਰੋਂ ਪੱਟੀ ਵੀ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਪਨਗੋਟਾ ਪਿੰਡ ਨੇੜੇ ਆ, ਕਿਰਤੋਵਾਲ ਪਿੰਡ ਥੋੜੀ ਦੂਰੀ ਤੇ ਆ। ਤੇ ਬਾਕੀ ਤਰੀਕ ਅੱਜ ਚੌਵੀ ਅਕਤੂਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ ਗਿਆਰਾਂ ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ। ਵਹਿੜਾ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਦਿਖਾਉਣੀਆਂ ਆਪਾਂ। ਮਾਲ ਵੈਸੇ ਸਾਰਾ ਸੂਇਆ ਸਵਾਇਆ, ਇੱਕ ਜਰਸੀ ਨਸਲ ਬਰੀਡ ਦੇ ਵਿੱਚ ਵਹਿੜ ਜਿਹੜੀ ਆਪਾਂ ਤੁਹਾਨੂੰ ਗੱਭਣ ਢੁੱਕੀ ਤਿਆਰੀ ਵਾਲੀ ਦਿਖਾਵਾਂਗੇ। ਸਸਤੇ ਰੇਟਾਂ ਦੇ ਉੱਤੇ ਪਸ਼ੂ ਜਿਹੜੇ ਤੁਹਾਨੂੰ ਮਿਲ ਜਾਂਦੇ ਆ। ਅਕਸਰ ਜਦੋਂ ਵੀ ਆਪਾਂ ਇਸ ਘਰੋਂ ਜਾਂ ਜਿਸ ਉਹੋ ਜਿਹੀ ਜਗ੍ਹਾ ਤੋਂ ਵੀਡੀਓ ਬਣਾਈ ਆ, ਠੀਕ ਆ ਜੀ, ਜਿੱਥੇ ਬਿਲਕੁਲ ਵਾਜਬ ਜਾਇਜ਼ ਪੜਤੇ ਹੁੰਦੇ ਆ, ਉਹ ਸਾਰੇ ਭੈਣ ਭਰਾਵਾਂ ਦੇ ਆਪਾਂ ਬਿਲਕੁਲ ਨਿਗਾਹ ਦੇ ਵਿੱਚ ਲਿਆ ਦਿੰਦੇ ਆ। ਕਿਸੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਹੁੰਦੇ ਮਾਤੜ ਭਰਾ ਨੇ, ਤੇ ਬਿਲਕੁਲ ਉਸ ਹਿਸਾਬ ਵੰਡ ਦਾ ਪਸ਼ੂ ਜਿਹੜਾ ਤੁਹਾਨੂੰ ਮਿਲ ਜਾਊਗਾ ਇਸ ਕਿੱਲੇ ਤੋਂ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਿੰਦੇ, ਸਤਿ ਸ੍ਰੀ ਅਕਾਲ।
ਵੀਰ ਸਤਿ ਸ੍ਰੀ ਅਕਾਲ।
ਹੋਰ ਬਿੰਦਿਆ?
ਚੜ੍ਹਦੀ ਕਲਾ ਵੀਰ ਜੀ, ਕਿਰਪਾ ਦੀ।
ਸ਼ੁਕਰ ਮਾਲਕ। ਹੋਰ ਸੁਣਾ, ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਪੂਰੀ ਬਣਾਈ ਵੀਰ ਜੀ ਦੀਵਾਲੀ।
ਮਨਾਲੀ ਦੀਵਾਲੀ ਫਿਰ? ਚੱਲ ਠੀਕ ਆ। ਝੋਨੇ ਝਾਨੇ ਵੱਢਦੇ?
ਝੋਨਾ ਵੀ ਅੱਗੇ ਦੀਵਾਲੀ, ਹਾਂਜੀ ਹੋ ਗਿਆ ਵਧੀਆ ਝੋਨਾ।
ਝੋਨੇ ਫ੍ਰੀ ਹੋ ਗਏ ਉਧਰੋਂ ਹਨਾ?
ਝੋਨੇ ਪਹਿਲੋਂ ਉਹਦੇ ਦੋ ਦਿਨ ਵੱਢਿਆ ਗਿਆ, ਦੋ ਦਿਨ ਪਹਿਲਾਂ ਵਿਹਲਾ ਹੋ ਗਿਆ, ਉਦੋਂ ਜੋਗਿਆ ਵੱਢਿਆ ਜੀ।
ਠੀਕ ਆ, ਠੀਕ ਆ, ਠੀਕ ਆ। ਮੰਡੀ ਮੁੰਡੀ ਵੀ ਲਾਇਆ ਗੇੜਾ ਫਿਰ ਵੀਰ ਕਿ ਨਹੀਂ?
ਇਹ ਗਿਆ ਮੰਡੀ ਜਾਣਾ ਹੁੰਦਾ ਜ਼ਰੂਰੀ, ਪਰ ਡੰਗਰ ਖੜਦੇ ਵੀਰ ਜੀ, ਫਿਰ ਵੇਖਿਆ ਮਾਲ ਨਹੀਂ ਰੁਕਦਾ ਮੰਡੀ 'ਚ, ਔਖਾ ਕੰਮ ਮੰਡੀਆਂ 'ਚ।
ਅੱਛਾ, ਹਾਂ ਆ ਠੀਕ ਆ,
ਇੱਥੇ ਘਰੇ ਵਧੀਆ ਬਹਿ ਕੇ ਕੁਰਸੀ ਵੇਲੀ ਦਾ ਮਾਲ, ਉਹ ਧੱਕੇ ਖਾ ਜਾਈਦੇ ਆ।
ਹਾਂ ਹਾਂ, ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ,
ਤੇ ਉਹ ਮੇਲੇ ਫਿਰ ਧੂੜ ਧੱਕੇ ਤੇ ਕੰਮ ਪੱਕੇ ਹੁੰਦੇ ਆ ਹੈਂ।
ਉਹ ਵੇਖੇ ਰਾਤ ਰਹੇ ਇੱਕ ਸ਼ੁਗਲ ਸ਼ੁਗਲ ਮੇਲੇ ਕਰ ਆਏ ਜਿਹੜੇ ਕਰਨੇ।
ਚਲੋ ਇਸੇ ਤਰ੍ਹਾਂ ਹੀ ਕੋਈ ਭੈਣ ਭਰਾਵਾਂ ਨੂੰ ਮਿਲ ਲਿਆ ਹਨਾ।
ਹਾਂਜੀ ਹਾਂਜੀ
ਚਲੋ ਅੱਜ ਬਿੰਦੇ ਵੀਰ ਜਿਹੜੇ ਆਪਾਂ ਨਗ ਦਿਖਾਉਣੇ ਆ, ਟੋਟਲ ਪੰਜ ਨੇ।
ਹਾਂਜੀ
ਇੱਕ ਬਗੈਰ ਬੱਚਿਓਂ ਵੈੜ ਆ, ਤਿੰਨ ਪ੍ਰੋਪਰ ਬੱਚੇ ਸਮੇਤ ਆ।
ਹਾਂਜੀ ਹਾਂਜੀ
ਇੱਕ ਜਰਸੀ ਆਪਣੇ ਕੋਲ ਢੁੱਕੀ ਤਿਆਰੀ ਵਾਲੀ ਆ।
ਤਿਆਰੀ ਤੇ ਹਾਂਜੀ ਗੱਲੀ
ਬਾਕੀ ਤੋਹਫੇ ਵਿਖਾਉਣੇ ਆ ਮੇਰੇ ਭਰਾਵਾਂ ਨੂੰ, ਠੀਕ ਆ ਜੀ, ਮੁੱਲ ਬੜੇ ਜਾਇਜ਼ ਆ।
ਨਿੱਕੇ ਨਿੱਕੇ ਮੋਲੀ ਹੋਣੀ ਵੀਰ ਜੀ, ਉਦੋਂ ਮਾਲ ਵਿਕੇਗਾ।
ਸੋ ਇੱਕ ਸ਼ੁਰੂਆਤ ਆਪਾਂ ਉਧਰਲੇ ਪਾਸੇ ਕਰਾਂਗੇ, ਇੱਕ ਵਾਰੀ ਜਰਸੀ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦੇ ਆ।
ਹਾਂਜੀ,
ਇਹ ਦੂਜਣ ਜਰਸੀ, ਤੀਜਾ ਸੂਆ।
ਇਹ ਤੀਜੇ ਸੂਣ ਵੀਰ ਜੀ, ਤੇ ਪਿੰਡੋਂ ਲਈਏ, ਅਠਾਰਾਂ ਲੀਟਰ ਤੋਂ ਭਰੋਇਆ ਪਿੱਲੀ ਯਾਰੀ ਨੇ।
ਹਾਂ ਅੱਛਾ, ਲੈ ਵੀ ਬਾਕੀ ਥਣ ਥੁਣ ਦੀ ਬੜੀ ਸਾਫ ਸੁਥਰੀ ਆ।
ਹਾਂਜੀ, ਕੁਛ ਪਾਈਆਂ ਬਹੁਤ ਜ਼ਿਆਦਾ ਵੀਰ ਜੀ ਕੁਆਲਿਟੀ ਵੇਖੋ।
ਇਹ ਜਰਸੀ ਨਸਲ ਦੇ ਵਿੱਚ ਜਿਹੜੀ ਦੋਸਤੋ ਤੀਜਾ ਸੂਆ ਸੂਣ ਵਾਲੀ ਵੈੜ ਤੁਹਾਨੂੰ ਦਿਖਾਵਾਂਗੇ ਆਪਾਂ।
ਅਜੇ ਇਹ ਤੀਹ ਤਰੀਕ ਹੁੰਦੇ ਨੇ ਪੂਰੇ ਹੋਣੇ ਵੀਰ ਜੀ ਇਹਦੇ ਹੁੰਦੇ ਆ।
ਠੀਕ ਹੈ ਭਰਾ, ਬਹੁਤ ਪਿਆਰੀ ਵੈੜ ਆ।
ਹਾਂਜੀ
ਪੂਰੀ ਗੱਲਬਾਤ ਕਰਾਂਗੇ। ਸੋ ਸ਼ੁਰੂਆਤ ਜਿਹੜੇ ਪਸ਼ੂ ਸੂਏ ਸਵਾਏ ਆ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਗੱਭਣ ਵੈੜ ਤੁਹਾਨੂੰ ਜਰਸੀ ਬਾਅਦ ਵਿੱਚ ਦਿਖਾ ਦਿਆਂਗੇ। ਇੱਥੋਂ ਕਰ ਲਾ ਵੀਰ ਬਿੰਦੇ ਸ਼ੁਰੂਆਤ। ਜਿਹੜੀ ਆਪਣੇ ਕੋਲ ਡੱਬੀ ਵੈੜ ਆ ਵੀਰ, ਕੀ ਵੇਰਵਾ ਇਹਦਾ?
ਵੀਰ ਜੀ, ਇਹ ਦੋ ਮਹੀਨੇ ਸੂਈ ਜੇ, ਬੱਚਾ ਬੱਚਾ ਮਗਰ ਬੱਚਾ ਲਿਆਂਦਾ ਨਹੀਂ ਆਪਾਂ, ਬੱਚਾ ਉੱਚਾ ਸੀ ਆਪਾਂ ਲਿਆਂਦਾ ਨਹੀਂ ਆਪਾਂ, ਆਪਾਂ ਮਤਲਬ ਫਾਇਦਾ ਨਹੀਂ ਕਿ ਉਹ ਛੱਡਦੇ ਦੇ ਆਪਾਂ ਲਿਆਂਦਾ ਇਹਦਾ।
ਠੀਕ ਆ ਜੀ, ਠੀਕ ਆ।
ਸੂਈ ਨੂੰ ਦੋ ਮਹੀਨੇ ਹੋ ਗਏ ਜੀ ਉਹ।
ਵੀ ਦੋ ਮਹੀਨੇ ਹੋ ਗਏ ਆ।
ਹਾਂ, ਦੋ ਦੋ ਸੱਤ ਵਜੇ ਅੱਠ ਵੀਰ ਜੀ ਰਾਤ ਹੀ ਹੈ ਆਪਣੇ ਕੋਲੇ।
ਇਸ ਵਕਤ ਦੁੱਧ ਕਿੰਨਾ ਦੇ ਥੱਲੇ? ਅੱਠ ਹੋ ਜੇ ਸੱਤ ਹੋ ਜੇ, ਠੀਕ ਆ ਜੀ, ਠੀਕ ਆ, ਠੀਕ ਆ।
ਥਾਣ ਵੇਖੋ। ਹਾਂਜੀ, ਚੋਣ ਇੱਕ ਨੰਬਰ ਵੀਰ ਜੀ। ਹਾਂਜੀ,
ਮਤਲਬ ਵੰਗਾ ਵੰਗਾ ਪਾਉਣ ਦੀ ਲੋੜ ਤੇ ਨਹੀਂ ਹਨਾ, ਵੰਗਾ ਪਾ ਲਈਦਾ।
ਇਹ ਵੀਰ ਜੀ ਵੰਗਾ ਪਾਉਂਦੇ ਇਹਨੂੰ, ਵੰਗਾ ਪਾ ਕੇ। ਹਾਂਜੀ, ਚਵਾਈ ਵੀਰ ਜੀ ਇੱਕ ਨੰਬਰ।
ਲੈ ਵੀ ਚਵਾਈ ਬਾਕੀ ਕਿਸੇ ਰੰਗ ਦੀ ਭੂਰ ਛੱਟੇ ਵਾਲੀ ਗੱਲ ਤੇ ਨਹੀਂ।
ਨਹੀਂ ਵੀਰ ਜੀ, ਉਹ ਚੱਕਰ ਨਾ ਕੋਈ ਵੀ ਆਪਣਾ ਡੰਗਰਾਂ ਲਾਮੇ ਵਾਲਾ ਕੰਮ।
ਠੀਕ ਆ, ਲੈ ਬਿੰਦੇ ਵੀਰ ਕੱਢ ਲਾ ਬਾਹਰ, ਤੋੜ ਕੇ ਦਿਖਾ ਦਈਏ।
ਹਾਂਜੀ
ਲਓ ਵੀ ਦੋਸਤੋ, ਅੱਠ ਸੱਤ ਲੀਟਰ ਜਿਹੜਾ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, ਕ੍ਰਾਸ ਬਰੀਡ ਦੇ ਵਿੱਚ ਆ।
ਹਾਂਜੀ
ਬਾਕੀ ਅੰਗ ਪ੍ਰੋਪਰ ਤੁਸੀਂ ਆ ਸਾਹਮਣੇ ਦੇਖ ਹੀ ਰਹੇ ਜੇ। ਤੇ ਆਹ ਫੇਸ ਕੁਆਲਿਟੀ ਆ, ਵਾਈਟ ਰੰਗ ਦੇ ਵਿੱਚ ਕੁਝ ਕੁ ਬਲੈਕ ਜਿਹੜੇ ਆ ਸਪੋਰਟ ਜਿਹੜੇ ਤੁਹਾਨੂੰ ਨਜ਼ਰ ਆਉਣਗੇ। ਮੁੱਠੀ ਮੁੱਠੀ ਥਣ ਆ।
ਤੋ ਇਹ ਬਿਲਕੁਲ ਜਿਹੜੇ ਮੇਰੇ ਭਰਾ ਨੇ, ਠੀਕ ਆ ਜੀ, ਉੱਚੇ ਸੂਬਾ ਜਿਹਨੂੰ ਵੀਰ ਨੂੰ ਚੱਲਦਾ ਵੀ, ਕਈ ਵਾਰ ਮਾਲ ਡੰਗਰ ਸੂਣ ਦੇ ਵਿੱਚ ਹੀ ਦੋ ਦੋ ਮਹੀਨੇ ਪਏ ਹੁੰਦੇ ਆ।
ਥਣ ਦਿਖਾ ਦੀ ਅਰਸ਼ੇ ਇੱਕ ਲੱਗ ਕਰਕੇ।
ਤੇ ਆਹ ਥਣ ਜਿਹੜਾ ਜਸ਼ਨ ਚੰਗੀ ਤਸੱਲੀ ਨਾਲ ਦਿਖਾ ਦੇ ਵੀ ਕਿਸੇ ਵੀਰ ਨੇ ਦੂਰੋਂ ਆਉਣਾ, ਕਿਸੇ ਨੇੜੇ ਆਉਣਾ, ਠੀਕ ਆ ਜੀ, ਇੱਕ ਵਾਰੀ ਥਣ ਦਾ ਸਾਈਜ਼ ਤੁਸੀਂ ਚੈੱਕ ਕਰ ਲਓ। ਮੁੱਠੀ ਵਾਲਾ ਥਣ ਆ, ਵੰਗਾ ਮਗਰਲੀਆਂ ਲੱਤਾਂ ਨੂੰ ਲੈਂਦੀ ਆ ਤੇ ਚਵਾਈ ਕਰ ਲਓਗੇ ਤੇ ਅੱਠ ਸੱਤ ਕਿਲੋ ਇਹਦੇ ਥੱਲੇ ਦੁੱਧ। ਤੇ ਆਹ ਫੇਸ ਕੁਆਲਿਟੀ ਵਿਖਾ ਦੇ ਬਿੱਲੇ ਬਿੰਦਿਆਂ ਨੂੰ ਕਰਦੀ ਮਾੜਾ, ਇੱਕ ਕੰਨ ਵਿਖਾ ਦੀ। ਕਈ ਵਾਰ ਇੱਥੇ ਆਣ ਕੇ ਮੇਰਾ ਭਰਾ ਬਾਅਦ ਚ ਨਾ ਆਖੇ ਵੀ ਭਾਜੀ ਸਾਈ ਬਿਆਨਾ ਮੋੜ ਦੋ।
ਹਾਂਜੀ
ਆ ਇੱਕ ਕੰਨ ਪ੍ਰੋਪਰ ਤੁਸੀਂ ਵੇਖੋਗੇ, ਇੱਕ ਕੰਨ ਕਟਿੰਗ ਹੋਈ ਆ, ਕੱਟਿਆ ਹੋਇਆ ਕੰਨ, ਠੀਕ ਆ।
ਹਾਂਜੀ,
ਤੇ ਇਹ ਜਿਹੜਾ ਬਿਲਕੁਲ ਤੁਸੀਂ ਮੂੰਹ ਮੱਥਾ ਇੱਕ ਵਾਰੀ ਚੈੱਕ ਕਰ ਲਓ, ਠੀਕ ਆ ਬਿੰਦੇ। ਲਓ ਵੀਰੇ ਆ ਆ ਬਾਕੀ ਥਣ ਪੂਰਾ ਸਵਾਦੀ ਲੱਗਾ, ਠੀਕ ਆ ਜੀ।
ਥਣ ਥਣ ਦਿਖਾ ਦੇ ਕਰੀ।
ਥਣ ਗੁੱਲ ਦੀ ਪੂਰੀ ਕਾਇਮ ਆ, ਨੋ ਡਾਊਟ। ਇਹ ਨਹੀਂ ਹੈਗਾ ਗਾ ਵੀ ਇੱਥੇ ਆਣ ਕੇ ਕੋਈ ਸੱਜਣ ਆਖੇ ਵੀ ਕੋਈ ਥਣ ਛੋਟਾ ਹੈ, ਥਣ ਮੁੱਠੀ ਆ। ਬਿੰਦੇ ਕੀ ਮੁੱਲ ਕੀ ਡਿਮਾਂਡ ਰਹੂਗੀ ਵੀਰੇ ਦੀ?
ਡਿਮਾਂਡ ਛੋਟੀ ਕਰਨੀ ਵੀਰ, ਜਿਹੜਾ ਮਾਲ ਵਿਕ ਜੇ ਮਿੰਟੋ ਮਿੰਟ।
ਵੀ ਲੈਣ ਦੇਣ ਵਾਲੇ ਮੁੱਲ ਹੀ ਪਾਉਣੇ ਆਪਾਂ, ਗੱਲ ਇਹ ਆ।
ਵੀਰ ਜੀ ਕੋਈ ਪੱਚੀ ਪੱਚੀ ਨਹੀਂ ਹੈਗਾ ਇਹਦਾ।
ਹਾਂ,
ਹਾਂ ਨਾ, ਬਾਈ ਹਜ਼ਾਰ ਦੀ ਸੌ ਰੁਪਏ ਛੋੜ ਹੋ ਗਈ ਚੋਂ ਬਾਈ ਹਜ਼ਾਰ ਚੋਂ ਛੋੜ ਹੋ ਗਈ।
ਬਾਈ ਹਜ਼ਾਰ ਚੋਂ ਸੌ ਰੁਪਈਆ ਛੋਟ।
ਹਾਂਜੀ, ਦੁੱਧ ਦਸ ਲੀਟਰ ਘਰ ਭਰਾ ਦਾਂਗੇ ਵੀਰ ਜੀ ਇਸ ਲਿਓ।
ਲਓ ਜੀ, ਠੀਕ ਆ ਜੀ, ਬਾਈ ਹਜ਼ਾਰ ਚੋਂ ਸੌ ਰੁਪਈਆ ਛੋਟ।
ਹਾਂ, ਛੋੜ ਹੋ ਗਈ ਵੀਰ ਜੀ।
ਇੱਧਰ ਸੈਕਿੰਡ ਨੰਬਰ ਤੇ ਦਿਖਾ ਦਈਏ, ਆਹ ਵੈੜ ਆ ਗਈ ਬਲੈਕ ਰੰਗ 'ਚ ਹਨਾ।
ਹਾਂ, ਇਹ ਵੀਰ ਜੀ ਕੱਲ ਸੂਈ ਜੋ, ਉਹ ਮਗਰ ਵੱਛੀ ਨਾੜੂਆ ਨਾਲ ਚ ਇਹਦੇ ਹਵੇਲੀ ਵੱਛੀ ਦੇ ਨਾਲ ਆ।
ਠੀਕ ਹੈ ਵੀਰ, ਲੈ ਵੀ ਵਿਛਲੀ ਆ। ਲੈ ਵੀ ਜਸ਼ਨ,
ਹਾਂ, ਥੋੜੀ ਨਾ ਉਧਰ ਕੋ ਸੂਪ ਹੀ ਮੇਰੇ ਕੋਲੇ ਆਉਂਦੇ ਤੇ ਜੇਰ ਦੀ ਵੀਡੀਓ।
ਆਹ ਬੱਚਾ ਦਿਖਾ ਦੇ, ਆਹ ਬੱਚਾ ਦਿਖਾ ਦੇ, ਆਹ ਬੱਚਾ ਦਿਖਾ ਦੇ।
ਹਾਂ, ਆਪਣੇ ਕੋਲ ਵੀਡੀਓ ਜੇਰ ਤੱਕ ਪਈ ਵੀਰ ਜੀ ਇਹਦੀ।
ਨਾੜੂਆ ਨਾਲ ਆ, ਠੀਕ ਆ ਜੀ।
ਹਾਂਜੀ,
ਸੋ ਨਾੜੂਆ ਨਾਲ ਆ। ਬਾਕੀ ਬਹੁਤ ਖੂਬਸੂਰਤ ਜਰਸੀ ਮਗਰ ਕ੍ਰਾਸ ਬਰੀਡ ਦੇ ਵਿੱਚ ਹੀ ਬੱਚੀ ਆ,
ਹਾਂ ਤੇ ਸੂ ਉਧਰ ਵੀ ਥੋੜਾ ਜੀਣ ਲੈਣ ਖਾਧਾ ਨੇ ਪੜੇ ਪੱਠੇ।
ਠੀਕ ਆ।
ਹਾਂਜੀ,
ਤੇ ਨਾਲ ਬਿੰਦੇ ਵੀਰ ਬਾਹਰ ਕੱਢ ਲਈਏ। ਦੂਜਾ ਸੂਆ ਕਿ ਪਹਿਲਣ ਨੇ?
ਦਿਨ ਪਹਿਲਣ ਵੀਰ ਜੀ, ਇਹ ਪਹਿਲਣ ਆਇਆ ਨਹੀਂ, ਦੂਜੇ ਨੇ ਪਹਿਲਣ ਵਾ, ਪਹਿਲਣ ਵਾ ਇਹ।
ਪਹਿਲਣ ਪਲੂਣ ਵੱਛੀ ਆ, ਠੀਕ ਆ ਜੀ। ਪਲੂਣ ਪਹਿਲਾ ਸੂਆ, ਕੋਈ ਦੋ ਕੁ ਡੰਗ ਚੋਲੀ ਆਪਾਂ,
ਹਾਂਜੀ, ਨਹੀਂ ਵੀਰ ਜੀ, ਇੱਕ ਦੋ ਚਵਾਈਆਂ ਹੋਈਆਂ ਸਿਰਫ ਜਿਹੀਆਂ।
ਦੋ ਕੀ ਚਵਾਈਆਂ ਹੋਏ, ਬੋਲੇ ਚ ਪੂਰੀ ਸਾਫ਼ ਨਹੀਂ ਕੀਤੀ, ਠੀਕ ਆ ਜੀ।
ਹਾਂ, ਨਹੀਂ ਸਾਫ ਨਹੀਂ ਵੀਰ ਜੀ, ਕਰਤੀ ਅੱਜ।
ਲਓ ਵੀ ਇਹ ਪਲੂਣ ਪਹਿਲੇ ਸੂਏ ਦੋਸਤੋ ਵੱਛੀ ਤੁਸੀਂ ਸਾਹਮਣੇ ਵੇਖ ਰਹੇ ਜੇ, ਮਗਰ ਵੀ ਵੱਛੀ ਏ, ਆਪ ਵੀ ਵੈੜ ਪਹਿਲਾ ਸੂਆ ਸੂਈ ਆ।
ਹਾਂ
ਹਾਈਟ ਮੀਡੀਅਮ ਦੇ ਵਿੱਚ ਆ। ਸੋ ਚਵਾਈਆਂ ਚਬੂਈਆਂ ਜਾ ਕੇ ਥਣ ਹੋਰ ਵੀ ਕੱਢ ਆਊਗੀ। ਬਾਕੀ ਪਸਮ ਕੇ ਨਿਕਲ ਆਉਂਦਾ ਥਣ।
ਵੀਰ ਠੰਡੀਆਂ ਵੀਰ ਜੀ ਉਹ ਚੱਕ। ਹਾਂ,
ਹਾਂ ਦਿਖਾ ਦਿਓ, ਹਾਂ ਦਿਖਾ ਦਿਓ। ਬਾਕੀ ਜਿਹੜਾ ਇੱਕ ਧੀਰਾਪਣ ਇੱਕ ਠੰਡਾਪਣ ਉਹ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ, ਕਿਸੇ ਭੈਣ ਨੇ ਚਵਾਈ ਕਰਨੀ ਆ।
ਥੱਲੇ ਥਾਂ ਦਿਖਾ ਦੇ। ਆਪਣੇ ਕੋਲ ਜੇਰ ਦੀ ਵੀਡੀਓ, ਸੂੰਦੀ ਵੀਡੀਓ ਸਾਰਾ ਆਪਣੇ ਕੋਲ ਪੂਰਾ ਘਰੇ ਸੂਈ ਆ।
ਹਾਂ ਬਸ ਠੀਕ ਆ।
ਉਹ ਆਪਣੇ ਕੋਲੇ ਹੁਣ ਜਿਹੜਾ ਮਰਜ਼ੀ ਵੀਡੀਓ ਮੰਗਾ ਸਕਦਾ ਇਹਦੀ।
ਤੇ ਜੇਰ ਜੂਰ ਪ੍ਰੋਪਰ ਇੱਥੇ ਪਾਈ ਆ,
ਹਾਂ ਵੀਰ ਜੀ, ਆਹ ਇੱਕ ਨੰਬਰ ਆ ਵੀਰ ਜੀ, ਨਹੀਂ ਲੈ ਵੱਛੀ ਨੇ ਕਾਂਗੇ
ਠੀਕ ਆ, ਠੀਕ ਆ। ਲਓ ਵੀ ਠੀਕ ਆ ਜੀ। ਹਾਂ ਉਹ ਤਾਂ ਵੀਰ ਬਿੰਦੇ ਪੂਰੀ ਆ, ਠੰਡੀ ਆ, ਧੀਰੀ ਆ ਹਨਾ।
ਵੀ ਠੰਡੀ ਉਹ ਚੱਕਣਗੇ ਵੀਰ ਜੀ ਹੋ ਜਾ।
ਲੈ ਵੀ ਜਿੱਦਾਂ ਮਰਜ਼ੀ ਹੱਥ ਹੁੱਥ ਫੇਰ ਕੇ ਕੋਈ ਤਸੱਲੀ ਕਰੇ।
ਹਾਂਜੀ, ਨਹੀਂ ਵੀਰ ਜੀ, ਉਹ ਚੱਕਣੇ ਜੂੜ ਵੀ ਨਹੀਂ ਲੈਂਦੀ, ਜੂੜ ਵੰਗਾ ਨੀ ਲੈਂਦੀ, ਵੰਗੇ ਬਗੈਰ ਚੋਈਦੀ ਆ, ਜੇ ਮਰਜ਼ੀ ਬਹਿ ਕੇ ਚੋਈ ਆ ਸਾਨੂੰ ਇਹਨੂੰ ਇਹ ਚੱਕਰ ਚੋ।
ਆਹ ਦੇਖੋ, ਹਾਂ ਆਹ ਲੈ, ਹਾਂ ਲੈ ਵੀ ਬਿੰਦੇ ਮੁੱਲ ਬੋਲਦੇ ਵੀਰ ਕੀ ਲੈਣ ਦੇਣ।
ਮੁੱਲ ਵੀਰ ਜੀ ਇਹਦਾ ਕੋਈ ਪੈਂਤੀ ਪੈਂਤੀ ਨਹੀਂ, ਬੱਤੀ ਦੇ ਆਣਾ ਵੀਰ ਜੀ, ਚ ਸੌ ਰੁਪਏ ਛੋੜ।
ਬੱਤੀ ਚੋਂ ਐਂਡ ਇਹ ਕਿ ਹੋ ਜਾਊਗਾ ਛੋਟ ਛੱਪਾ ਹੋਰ।
ਹਾਂਜੀ, ਨਹੀਂ ਐਂਡ ਵੀ ਕਰਦਾ ਥੋੜਾ ਬਹੁਤਾ ਮਾਨਤਾ ਨਾ।
ਲਓ ਜੀ, ਬੱਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨ ਤੁਹਾਨੂੰ ਹੋ ਜਾਊਗਾ ਬੱਤੀ ਹਜ਼ਾਰ ਦੇ ਵਿੱਚੋਂ, ਠੀਕ ਆ ਜੀ।
ਹਾਂਜੀ ਹਾਂਜੀ
ਕੋਈ ਸੌ ਰੁਪਈਆ ਛੋਟ ਲਾ ਲਓ, ਰੱਸਾ ਛਡਾਈ।
ਹਾਂਜੀ
ਇੱਧਰ ਇੱਕ ਸਾਹੀਵਾਲ ਆਪਣੇ ਕੋਲ ਆ ਗਈ, ਕੋਈ ਰਾਠੀ ਤੇ ਕੋਈ ਸਾਹੀਵਾਲ ਦਾ ਕ੍ਰਾਸ ਮੰਨ ਲੇ, ਠੀਕ ਆ ਜੀ, ਕੋਈ ਗਦਰੀ ਰਾਠੀ ਦਾ ਮੰਨ ਲੇ, ਠੀਕ ਆ।
ਹਾਂਜੀ।
ਬਾਕੀ ਮੇਰੇ ਭਰਾ ਆਹ ਫੇਸ ਫੂਸ ਕੁਆਲਿਟੀ ਤੇ ਇਹ ਵੀ ਸੱਜਰ ਹੀ ਏ।
ਇਹ ਪਰਸੋਂ ਸੂਈ ਵੀਰ ਜੀ, ਇਹਦੀ ਵੀਡੀਓ ਆਪਣੇ ਸਾਰਾ ਹੈਗਾ ਪ੍ਰੋਪਰ, ਜੋ ਸੂੰਦੇ ਤੱਕ ਸਾਰਾ ਕੁਝ ਆਪਣੇ ਕੋਲੇ ਆ।
ਠੀਕ ਆ ਜੀ, ਠੀਕ।
ਇਹ ਘਰੇ ਸੋਇਆ ਮਾਲ ਆਪਣੇ।
ਇਹਦਾ ਸੂਆ ਕਿਵੇਂ ਆ ਵੀਰ?
ਇਹਦਾ ਇਹ ਤੀਜਾ ਵੀਰ ਜੀ, ਤੀਜਾ ਵੱਛਾ ਬਗਰ ਮਰਲੇ ਬੰਨੇ, ਉਹ ਪਰਲੇ ਬੰਨੇ।
ਤੀਜਾ ਸੂਆ। ਬੱਚਾ ਮਗਰ ਇਹਦੇ, ਇੱਧਰ ਬੱਚਾ ਮਗਰ ਆ, ਮਾਰ ਦਿਓ ਕੈਮਰਾ ਇੱਧਰ ਜਸਨ, ਆ ਵਿਖਾ ਦਿਓ ਬੱਚਾ।
ਇਹ ਪਰਸੋਂ ਸੂਈ ਜੋ
ਹਾਂ, ਆ ਲੈ, ਆ ਲੈ ਵੀ, ਇਹ ਮਗਰ ਬੱਚਾ, ਠੀਕ ਆ। ਮੇਲ ਕਾਫ ਆ, ਪਰਸੋਂ ਦੀ ਸੂਈ ਹੈ ਤੇ ਬੋਲਾ ਵੀਰ ਬਿੰਦੇ ਕਿੰਨਾ ਇਹਦੇ ਥੱਲੇ?
ਬੋਲਾ ਵੀ ਹੋਊ ਦਿਖਾਵਾ ਬਾਰਾਂ ਲੀਟਰ ਦਾ ਹੋਊਗਾ, ਦਸ ਲੀਟਰ ਮਾਰਵਾ ਲੀਟਰ ਹੋਊਗਾ ਦੋਹਾਂ।
ਹਾਂ ਠੀਕ ਆ ਜੀ, ਤੇ ਦਸ ਲੀਟਰ, ਠੀਕ ਆ।
ਹਾਂ, ਪੂਰਾ ਮਿੰਤੀ ਵਾਲਾ ਲੀਟਰਾਂ ਵਾਲਾ।
ਲੈ ਵੀ ਜਸ਼ਨ, ਇੱਕ ਵਾਰੀ ਥਣ ਵਿਖਾ ਦੀ।
ਹਾਂਜੀ
ਚੌਂ ਕੰਨੀਆਂ ਦੇ ਚਾਰੇ ਥਣ ਤੁਸੀਂ ਵੇਖ ਲਓ, ਕੋਈ ਫੂਟ ਛਾਂਗ ਨਹੀਂ ਗੀ, ਚਾਰੇ ਥਣ ਆ। ਬਾਹਰ ਖੋਲ ਕੇ ਤੋੜ ਕੇ ਵਿਖਾ ਦਿੰਦੇ ਆ ਤਸੱਲੀ ਦੇ ਨਾਲ। ਬਾਕੀ ਥਣ ਹੱਥੀ ਮੁੱਠੀ ਵਾਲਾ ਹੀ ਆ। ਰੰਗ ਦੀ ਗੱਲ ਕਰ ਲਈਏ, ਜਿਵੇਂ ਆਪਾਂ ਇੱਕ ਗਦਰੀ ਜਿਹਾ ਰੰਗ ਵੇਖਦੇ ਆ, ਲਾਲ ਰੰਗ ਦੇ ਇੱਕ ਵਾਈਟ ਦਾ ਕੰਬੀਨੇਸ਼ਨ ਜਿਹਾ ਆ, ਕੋਈ ਸਾਹੀਵਾਲ ਦਾ ਮੰਨ ਲਏ, ਕੋਈ ਰਾਠੀ ਦਾ ਮੰਨ ਲਏ, ਮੇਰਾ ਭਰਾ ਜਿੱਦਾਂ ਵੀ ਕਿਸੇ ਵੀਰ ਨੂੰ ਸਮਝ ਲੱਗੂਗੀ।
ਹਾਂਜੀ। ਸ਼ਾਹੀ ਵਾਲਾ ਆਂਦੀ ਇਹਦੀ
ਆਹ ਵੇਖੋ, ਇੱਥੇ ਬਿੰਦੇ ਰੋਕ ਲਈ ਇੱਕ ਮਿੰਟ ਭਰਾ, ਇੱਥੇ ਰੋਕ ਲਿਆ ਜੀ। ਥੋੜਾ ਬੱਚੇ ਬੁੱਚੇ ਦਾ ਕਰਕੇ ਨਾ, ਸੂਈ ਕਰਕੇ ਕਾਹਲੀ ਪੈਂਦੀ ਆ।
ਆ, ਬੱਚੇ ਕਾਲੀ ਪੈਂਦੀਆਂ ਨਾ ਥੋੜਾ ਜਿਹਾ,
ਇਧਰੋਂ ਵਿਖਾ ਦੇ ਜਸ਼ਨ, ਇੱਧਰ ਬਹਿਣੀ, ਇੱਕ ਬਹਿਣੀ ਵਾਲੇ ਪਾਸੇ ਪੂਰੀ ਤਸੱਲੀ ਨਾਲ ਥਣ ਵਿਖਾਓ। ਹਾਂ
ਕਾਲੀਆਂ ਪੈਂਦੀਆਂ ਬੱਚੇ ਕਰਕੇ ਥੋੜੀਆਂ ਜਿਹੀਆਂ। ਇਹ ਨਹੀਂ ਬੱਚੇ ਕਰਕੇ ਪੈਂਦੀ ਕਾਲੀ ਜਾਂਦੀ।
ਹਾਂ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਹੌਸਲੇ ਨਾਲ ਜਾਣ ਦੀ ਕੋਈ ਨੀ। ਠੀਕ ਆ, ਠੀਕ ਆ, ਵਧੀਆ। ਥਣ ਪੂਰਾ ਇਕਸਾਰ ਪੱਧਰ ਲੇਵਾ, ਠੀਕ ਆ ਜੀ।
ਉਹ ਯਾਰ ਉਹ ਵੇਖ ਲੈ, ਆਹ ਬੱਤੀ ਲਾਉਣਾ ਇਹਨੂੰ।
ਹਾਂ ਹਾਂ, ਨਹੀਂ ਨਹੀਂ ਫਿਰ ਕਰਦਾ ਬੱਚੇ ਤੇ ਭੱਜ ਕੇ ਆਉਣਾ ਹੀ ਆ ਕਰਮਾਂ ਵਾਲੀ ਨੇ। ਬਾਕੀ ਬਿੰਦੇ ਫਿਰ ਚਵਾਈ ਚਵੂਈ ਦੀ ਐਨ ਪੂਰੀ ਨਰਮ ਪੂਰੀ।
ਵੀਰ ਜੀ ਇੱਕ ਨੰਬਰ ਵੀਰ ਜੀ, ਕੋਈ ਭੂਰ ਨਹੀਂ ਛੱਟਾ ਕੋਈ ਵੀਰ ਜੀ, ਉਹ ਕੰਮ ਨਾ ਹੋਊ ਆਪਣੇ ਕੋਲੇ।
ਚਲੋ ਜੀ,
ਹਾਂਜੀ,
ਆਹ ਦੇਖੋ, ਠੀਕ ਆ। ਬਿੰਦੇ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹ ਚਾਲੀ ਦੇ ਦਈਏ।
ਚਾਲੀ ਦੀ ਦੇ ਦੇ, ਲੈਸ ਕਰਕੇ ਦੇਣਾ ਮਾਲ।
ਤਿੰਨ ਸ਼ਰਤਾਂ ਵੀ ਸੈਂਤੀ ਹਜ਼ਾਰ ਦੀ ਹਾਂ ਨਾ ਹੋਊਗੀ ਇਹ, ਸੈਂਤੀ ਹਜ਼ਾਰ ਦੀ
ਹਾਂ, ਕਸਰਾਂ ਸਾਰੀਆਂ ਕੱਢ ਕੇ ਹੈ।
ਵੀਰੇ। ਪੰਦਰਾਂ ਲੀਟਰ ਦੁੱਧ ਚਵਾ ਦੂਗੇ ਵੀ, ਪੰਦਰਾਂ ਕਿਲੋ ਵੈੜ ਆ।
ਹਾਂ ਹਾਂ
ਹਾਂ, ਚਾਰ ਚੋਈਆਂ ਹੋ ਗਈਆਂ ਇਹਦੀਆਂ।
ਹਾਂ,
ਇਹ ਚੱਕਰ ਚ ਬਾਰਾਂ ਕਿਲੋ ਦਿਖਾਵਾ ਉਹ ਤੇ ਹੋਊਗਾ ਦਸ ਲੀਟਰ ਤੋਂ ਮਿਨੀਮਮ।
ਐਂਡ ਸੈਂਤੀ ਹਜ਼ਾਰ ਦੀ।
ਹਾਂ, ਸੈਂਤੀ ਹਜ਼ਾਰ ਦੇ ਪੰਜ ਸੌ ਰੁਪਏ ਛੋੜ ਕਰਦਾ ਵੀਰ ਜੀ, ਸਾਢੇ ਛੱਤੀ ਹਜ਼ਾਰ ਦੀ।
ਲਓ ਜੀ, ਸਾਢੇ ਛੱਤੀ ਹਜ਼ਾਰ ਦੀ, ਠੀਕ ਆ। ਬਾਕੀ ਤੁਸੀਂ ਫੋਨ ਲਾਓ ਮੇਰੇ ਭਰਾ, ਠੀਕ ਆ ਜੀ, ਥੋੜੀ ਬਾਤੀ ਕੋਈ ਗੁੰਜਾਇਸ਼ ਹੋਈ, ਚਲੋ ਕੋਈ ਰਸਾ ਛੋੜ ਛੜਾਈਆ ਮੌਕੇ ਤੇ ਹੋ ਜਾਂਦੀ ਹੁੰਦੀ ਗੱਲਬਾਤ।
ਹਾਂਜੀ, ਉਹ ਕਰਦਾ ਕੋਈ ਹੋਊ ਵੀਰ ਜੀ। ਹਾਂਜੀ,
ਇੱਧਰ ਇੱਕ ਬੜੀ ਲਿਸ਼ਕ ਲੁਸ਼ਕ ਵਾਲੀ ਚਮਕ ਦਮਕ ਵਾਲੀ ਵਹਿੜ ਤੁਹਾਨੂੰ ਦਿਖਾ ਦਿੰਦੇ ਆ। ਐਚ ਐਫ ਦੇ ਵਿੱਚ ਕ੍ਰਾਸ ਇਹ ਅੰਗ ਆ ਗਿਆ। ਤੇ ਵੀਰ ਬਿੰਦੇ ਇਹ ਕਿੰਨਵਾਂ ਸੂਆ ਵੀਰ?
ਇਹ ਸੂਆ ਵੀਰ ਜੀ ਪਹਿਲਣ।
ਪਹਿਲਣ ਪਲੂਣ ਬੱਚੀ ਆ, ਮਗਰ ਕੀ ਇਹਦੇ?
ਹਾਂਜੀ, ਪਹਿਲਣ ਬੱਚਾ ਇਹਦੇ ਮੇਰੇ ਸਕਦਾ ਪਹਿਲਣ ਨੰਬਰ ਤਾਂ
ਮਗਰੇ ਬੱਚਾ ਆ, ਪਹਿਲੇ ਨੰਬਰ ਵਾਲਾ ਆ। ਬੱਚੇ ਤੇ ਮਾਰਿਓ ਕੈਮਰਾ। ਇਹ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ ਅੱਜ?
ਇਹਨੂੰ ਸੂਈ ਹੁੰਦਾ ਵੀਰ ਜੀ, ਆਪਾਂ ਲਈ ਆਉਂਦਾ ਦਸ ਪੰਦਰਾਂ ਦਿਨ ਹੋ ਹੀ ਗਏ ਹੋਣੀ ਘੱਟੋ ਘੱਟ।
ਬਾਕੀ ਕੂਲਾ ਬੱਚਾ, ਹਫਤੇ ਅੱਠਾਂ ਦਿਨਾਂ ਦੇ ਵਿੱਚ ਵਿੱਚ ਹੀ ਆ, ਕੋਈ ਦਸਾਂ ਦਿਨਾਂ ਦਾ ਲਾ ਲੇ ਹਨਾ।
ਹਾਂਜੀ, ਹੁਣ ਦਸ ਪੰਦਰਾਂ ਦਿਨ ਹੋਊਗਾ ਵੀਰ ਜੀ। ਹਾਂਜੀ,
ਤੇ ਇਹ ਬਿੰਦੇ ਇਸ ਵਕਤ ਦੁੱਧ ਕਿੰਨੇ ਤੇ ਚੱਲਣ ਡਈ ਆ?
ਦੁੱਧ ਵੀਰ ਜੀ ਹੁਣ ਤੇਰਾਂ ਚੌਦਾਂ ਹੋ ਜਾਏ, ਤੇਰਾਂ ਚੌਦਾਂ, ਚੌਦਾਂ ਲੀਟਰ।
ਤੇਰਾਂ ਚੌਦਾਂ।
ਹਾਂ, ਇਸ ਲਈ ਮਿਹਨਤੀ ਵਾਲਾ ਚੌਦਾਂ ਲੀਟਰ ਹੋਊ ਥੱਲੇ ਇਹਦੇ।
ਹਾਂ ਹਾਂ
ਇਹ ਚੱਕਰ ਚੋਂ ਚੋਣ ਇੱਕ ਨੰਬਰ ਵੰਗੇ ਤੋਂ ਬਗੈਰ ਚ ਵੀ ਵੰਗਾ ਨਹੀਂ ਲੈਂਦੀ।
ਹਾਂ, ਠੀਕ ਆ ਜੀ। ਲੈ ਵੀ, ਹਾਂ, ਲਓ ਜੀ, ਤੇਰਾਂ ਚੌਦਾਂ ਲੀਟਰ, ਠੀਕ ਆ ਜੀ।
ਹਾਂਜੀ
ਤੇਰਾਂ ਚੌਦਾਂ ਲੀਟਰ ਦੁੱਧ ਇਸ ਇਸ ਵਕਤ ਇਹਦੇ ਥੱਲੇ ਆ।
ਹਾਂ,
ਅੱਠਾਂ ਦਸਾਂ ਦਿਨਾਂ ਦੀ ਸੂਈ ਆ, ਪਹਿਲਾ ਸੂਆ ਪਲੂਣ ਜਿਹੜੀ ਵਹਿੜ ਤੁਹਾਨੂੰ ਆਪਾਂ ਦਿਖਾ ਰਹੇ ਆ, ਠੀਕ ਆ।
ਬਾਕੀ ਪਿੰਡੇ ਪੁੰਡੇ ਦੀ ਚਮਕ ਦਮਕ ਵਾਲੀ ਵੈੜ ਆ। ਕੋਈ ਮੇਰਾ ਭਰਾ, ਠੀਕ ਆ ਜੀ, ਇਹ ਨਹੀਂ ਵੇਖੂਗਾ ਕੋਈ ਉੱਤੋਂ ਕੋਈ ਨਿਸ਼ਾਨ ਵਾਧੂ ਘਾਟੂ ਪਿੰਡੇ ਤੇ ਜਾਂ ਲੇਵੇ ਤੇ, ਤੁਸੀਂ ਆਖੋਗੇ ਵੀ ਕੋਈ ਵਾਧੂ ਘਾਟੂ ਨਿਸ਼ਾਨ ਆ। ਬਿਲਕੁਲ ਸਾਫ ਸੁਥਰਾ ਲੇਵਾ, ਸਾਫ ਥਣ ਤੇ ਤੇਰਾਂ ਚੌਦਾਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ।
ਇਸ ਵਕਤ ਚੱਲਣ ਦੇ ਹੀ ਆ।
ਹਾਂ, ਨਹੀਂ ਚੰਗੀ ਆ, ਪੂਰੀ ਬੜਕ ਵਾਲੀ ਵੈੜ ਆ ਹੈ।
ਪੂਰੀ ਪੂਰੀ ਬੜਕੇ ਵਾਲੀ ਵੀਰ ਜੀ।
ਬੂਥੀ ਬਾਥੀ ਚੰਗੀ ਤਸੱਲੀ ਨਾਲ ਦਿਖਾ ਦਿਆ ਜੇ।
ਹਾਂ,
ਲੈ ਵੀ
ਉਹਨੇ ਕਾਹਲੀਆਂ ਪੈਂਦੀਆਂ।
ਹਾਂ, ਬਾਕੀ ਇਹ ਨਹੀਂਗਾ ਬਿੰਦੇ ਵੀਰ ਜੇ ਮਾਲ ਜਾਇਜ਼ ਰੇਟਾਂ ਦੇ ਵਿੱਚ ਤਾਂ ਮਾਲ ਨਿਕੰਮਾ ਜਾਂ ਨਹੀਂ ਹੈਗਾ, ਮਾਲ ਵੀ ਬੜਾ ਸਾਫ ਆ।
ਨਹੀਂ ਨਹੀਂ ਵੀਰ ਜੀ, ਮਾਲ ਵੀ ਜਾਇਜ਼ ਹੋਊਗਾ ਪੂਰਾ ਸਾਫ ਵੀਰ ਜੀ।
ਹਾਂ
ਵੀਰ ਜੀ ਆਪਣਾ ਅੱਗੇ ਰੇਟ ਜਾਇਜ਼ ਹੁੰਦਾ, ਉਹਦਾ ਮਾਲ ਹੁੰਦਾ ਵੀਰ ਜੀ, ਤੱਕ ਲਾਮਾ ਨਹੀਂ ਆਉਂਦੀ, ਕਿਰਪਾ ਬਾਪੂ ਦੀ।
ਹਾਂ ਹਾਂ ਬਿੰਦੇ ਵੀਰ ਅੱਗੋਂ ਇੱਕ ਵਾਰੀ ਘੁਮਾ ਕੇ ਫੇਰ ਦਿਖਾ ਦਿਆ ਜੀ।
ਇਹ ਚੱਕਰ ਹੋ ਜਾਂਦਾ
ਹਾਂ, ਪਰ ਉਹਨੂੰ ਲੈ ਕੇ ਮਾੜਾ ਜਿਹਾ ਵਿਖਾ ਦਿਓ ਚੰਗੀ ਤਰ੍ਹਾਂ ਥਣ ਥੁਣ, ਠੀਕ ਆ ਜੀ। ਇੱਕ ਬਿਲਕੁਲ ਕੰਪੈਕਟ ਨਿੱਗਰ ਚੱਡਾ ਤੇ ਚਲੋ ਬਾਕੀ ਤੁਹਾਡੇ ਸਾਹਮਣੇ ਆ ਪੂਰਾ। ਮੇਰਾ ਭਰਾ ਬੇਸ਼ੱਕ ਕੋਈ ਇੱਕ ਟਾਈਮ ਚੋਵੇ, ਦੋ ਟਾਈਮ ਚੋਵੇ ਇੱਥੇ ਆਣ ਕੇ, ਠੀਕ ਆ। ਲਿਆਓ ਜੀ, ਲਿਆਓ, ਠੀਕ ਆ, ਠੀਕ ਆ, ਚੰਗੀ ਆ ਬੈੜ, ਵਧੀਆ।
ਵੀਰ। ਭਾਈ ਇਤਨਾ ਬੈ ਚੋਲੋ ਇਹਨੂੰ, ਕੋਈ ਪੜਾ ਪੜੇ ਲੋੜ ਨਹੀਂ ਜੀ, ਕੋਈ ਆਪਾਂ ਚਲੋ ਕਰਾਂ ਕਰਾਂ। ਦੇਖੋ ਇਹ ਜੇ ਨਾ ਇਹਨੂੰ ਜੋੜ ਲੈਣਾ ਜੀ ਨੇ।
ਲੈ ਨਹੀਂ ਚੰਗੀ ਬਿਲਕੁਲ। ਬਿੰਦੇ ਦੇ ਦਾ ਹਾਂ ਨਾ ਕਿੰਨੇ ਦੀ ਹੁੰਦੀ ਹੈ?
ਪੂਰੇ ਪੰਤਾਲੀ ਦੇ ਦੀ ਵੀਰ ਜੀ,
ਪੂਰੇ ਪੰਤਾਲੀ ਦੇ ਦੇ ਦੇ, ਪਰ ਆਪਾਂ ਮਾਲ ਹੋਰ ਕਰਕੇ ਲੈਸ
ਦੋ ਛੱਡਦੀ ਫਿਰ ਤਰਤਾਲੀ ਹਜ਼ਾਰ ਦੇ ਦਈਏ।
ਤਰਤਾਲੀ ਹਜ਼ਾਰ ਦੀ।
ਹਾਂ ਵੀਰ, ਦੁੱਧ ਵੀ ਪਾਉਣਾ ਚੌਦਾਂ ਲੀਟਰ ਚੱਲਣ ਦੀ ਆ ਦੁੱਧ ਨੇ ਵੀਰ ਨੂੰ ਹੱਥ ਮਰਾ ਦੇਣਾ ਵੀਰ ਜੀ ਵਛੀ ਨੇ।
ਹਾਂ ਹਾਂ ਚਲੋ ਉਹ ਤਾਂ
ਜੇ ਤੁਸੀਂ ਉਹਦੇ ਵੇਲੋ ਤੇ ਹੋਰ ਕਸਰ ਹੈਗੀ ਕੋਈ ਦਾ ਨਾ ਦੱਸ ਦੋ
ਮੈਂ ਨਾ ਕੱਢ ਕੇ ਦੇ ਦਈਏ, ਕਸਰਾਂ ਕੱਢ ਕੇ ਬਸ ਕੇ ਮਾਲ ਆਪਾਂ ਵੇਚਣਾ, ਵੇਚਣਾ ਮਾਲ ਬਿੰਦਿਆ, ਮਾਲ ਵੇਚਣਾ ਆਪਾਂ।
ਯਾਰ ਇੱਕ ਹਜ਼ਾਰ ਪੂਰੇ ਹਾਂ ਨਾ ਬਤਾਲੀ ਹਜ਼ਾਰ ਦੀ ਵੀਰ ਜੀ ਹੋ ਗਈ ਫਿਰ ਹੈ। ਮਾਲ ਵੀਰ ਜੀ ਵਿਕਣਾ ਵੀ ਆਪਣਾ, ਹਜੇ ਤੱਕ ਲਾਮਾ ਵੀ ਨਹੀਂ ਆਉਂਦਾ ਨੂੰ।
ਹਾਂ ਹਾਂ
ਦੁੱਧ ਜਣਾ ਕਾ ਵੀਰ ਜੀ ਉਹਨਾਂ ਨਿਕਲਦਾ।
ਹਾਂ ਨਹੀਂ ਚੰਗੀ ਵੈੜ।
ਹਾਂਜੀ,
ਬਿਆਲੀ ਦੀ ਹੋ ਜੂਗੀ ਕਿ ਇਕਤਾਲੀ ਦੀ ਹੋ ਜੂਗੀ?
ਤੂੰ ਇਕਤਾਲੀ ਇਕਤਾਲੀ ਜਾਣਦੇ ਹੁਣ ਹਾਂ ਤੇਰੇ ਹੋਰ ਕਿਤੇ ਕੋਈ ਨਹੀਂ, ਜੇ ਕਹਿ ਤਾ ਕਹਿ ਤਾ।
ਲਓ ਜੀ ਇਕਤਾਲੀ ਹਜ਼ਾਰ ਦੀ ਲੈ ਜਾਓ। ਲਓ ਜੀ ਇਕਤਾਲੀ ਹਜ਼ਾਰ ਦੀ ਇਹ ਵੈੜ ਹੋ ਜੂਗੀ, ਠੀਕ ਆ ਜੀ। ਬੱਚਾ ਮਗਰ ਆ, ਬਾਕੀ ਸੂਆ ਤਾਜ਼ਾ, ਬਿਲਕੁਲ ਦਸਾਂ ਦਿਨਾਂ ਦੀ ਸੂਈ ਆ ਤੇ ਜਿੱਦਾਂ ਮਰਜ਼ੀ ਚੋਈ ਚੱਲੋ, ਠੀਕ ਆ, ਬਹੁਤ ਵਧੀਆ।
ਹਾਂਜੀ ਹਾਂ, ਇਧਰ ਵੇਖ ਲਓ ਵੀਰ ਜੀ।
ਇੱਧਰ ਬਿੰਦੇ ਇੱਕ ਵਾਰੀ ਫੇਸ ਇਹਨੂੰ ਕਰਦੇ ਜਰਸੀ ਦਾ, ਮੂੰਹ ਇਹਨੂੰ ਕਰਦੇ ਮੇਰਾ ਭਰਾ। ਲਓ ਜੀ ਜਰਸੀ ਵਿਖਾਉਣੇ ਆ, ਗੱਭਣ ਆ, ਕਿੰਨਵਾਂ ਸੂਆ ਸੂੰਦੀ ਹੈ ਵੀਰ?
ਹੈ ਤੀਜਾ ਤੀਜਾ ਵੀਰ ਜੀ।
ਤੀਜਾ ਸੂਆ।
ਹਾਂਜੀ
ਬੂਥੀ ਬਾਥੀ ਚੈੱਕ ਕਰਾ ਦਿਓ। ਟੋਆ ਟਾਵਾ ਬਿਲਕੁਲ ਦੋਵੇਂ ਅੱਖਾਂ ਦੇ ਵਿੱਚ ਕਰ ਟੋਆ, ਛੋਟਾ ਕੰਨ, ਬਿਲਕੁਲ ਬੋਦੀ, ਹਾਈਟ ਮੀਡੀਅਮ ਦੇ ਵਿੱਚ ਆ। ਤੇ ਦਿਨ ਕਿੰਨੇ ਕੁ ਲੈਂਦੀ ਆ?
ਵੀਰ ਜੀ, ਇਹ ਤੀਹ ਤਰੀਕ ਨੂੰ ਦਿਨ ਪੂਰੇ ਹੋਣੇ ਜਾਂ ਤੀਹ ਤਰੀਕ ਨੂੰ ਆਉਂਦੇ ਹੋ?
ਲਓ ਜੀ ਤੀਹ ਤਰੀਕ ਨੂੰ ਦੋਸਤੋ ਦਿਨ ਪੂਰੇ ਆ, ਅਜੇ ਛੇ ਦਿਨ ਛੇ ਸੱਤ ਦਿਨ ਪਏ ਆ ਦਿਨ ਪੂਰੇ ਹੋਣ ਦੇ ਵਿੱਚ।
ਛੇ ਸੱਤ ਸੱਤ ਦਿਨ ਹੈਗੇ, ਅੱਠ ਛੇ ਸੱਤ ਦਿਨ। ਹਾਂ
ਚਲੋ ਬਾਕੀ ਥੱਲੇ ਫੱਬ ਫੂਬੇ ਨੇ ਕਰਮ ਵਾਲੀ ਨੇ ਚੰਗੀ ਜਾਣਾ।
ਹਾਂਜੀ,
ਬਾਕੀ ਝੋਲਾ ਝਾਲਾ ਬਹੁਤ ਸੋਹਣਾ ਥੱਲੇ।
ਬਹੁਤ ਜ਼ਿਆਦਾ ਵੀਰ ਜੀ, ਉਹ ਸਤਾਰਾਂ ਅਠਾਰਾਂ ਲੀਟਰ ਦੁੱਧ ਭਰਾਉਂਦਾ ਰਹੀ ਪਿਛਲੇ ਸੂਏ ਉਹ ਆਂਦੇ ਆ।
ਹਾਂ ਹਾਂ ਲੈ ਵੀ ਚੈੱਕ ਕਰਾ ਦੇ ਵੀ ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ ਨੇ।
ਤੇ ਜੇ ਸੋਨਾ ਕੀ ਬਹੁਤ ਜ਼ਿਆਦਾ ਵੀ, ਠੰਡੀ ਧੀਰੀ ਬੜੀ ਏ।
ਬਾਕੀ ਵੇਨਸ ਵੂਨਸ ਲੇਵੇ ਦੇ ਉੱਪਰ ਵੀ ਕਾਫੀ ਤੁਸੀਂ ਵੇਖੋਗੇ, ਵੇਨਸ ਲੇਵੇ ਦੇ ਉੱਪਰ ਵੀ ਕਾਫੀ ਆ, ਉਦਾਂ ਵੀ ਠੰਡੀ ਮਿੱਠੀ ਆ, ਠੀਕ ਆ ਜੀ।
ਹਾਂ, ਆ ਦਿਖਾ ਦੇ ਅਰਸ਼ ਮੁੜਾ ਜਾ।
ਚਲੋ ਦੁੱਧ ਕਰਮ ਵਾਲੀ ਪੰਦਰਾਂ ਭਰਾਵੇ ਸੋਲਾਂ ਭਰਾਵੇ, ਉਹ ਮੇਰਾ ਭਰਾ ਜਿੰਨੀ ਸੇਵਾ ਕਰ ਲਓਗੇ।
ਉਹ ਸੇਵਾ ਦੇ ਮੁੱਲ ਆਉਣਾ ਵੀਰ ਜੀ।
ਬਾਕੀ ਥਣ ਬੜਾ ਸਵਾਦੀ ਹੈ, ਜਿੱਡਾ ਜਰਸੀ ਨੂੰ ਬਿਲਕੁਲ ਪਰਫੈਕਟ ਥਣ ਆਉਣਾ ਚਾਹੀਦਾ।
ਹਾਂ,
ਮੁੱਠੀ ਥਣ ਨਾ ਛੋਟਾ ਤੇ ਨਾ ਹੀ ਬਹੁਤਾ ਲੰਬਾ, ਹੱਥੀ ਮੁੱਠੀ ਵਾਲੇ ਥਣ ਨਿਕਲ ਕੇ ਸਾਹਮਣੇ ਆਊਗਾ।
ਬੂਥੀ ਵੇਖੋ ਵੀਰ ਜੀ। ਹਾਂ
ਆਹ ਫੇਸ ਕੁਆਲਿਟੀ ਚੰਗੀ ਆ, ਬਾਕੀ ਸਟਰਕਚਰ ਤੁਹਾਡੇ ਸਾਹਮਣੇ ਆ, ਠੀਕ ਆ ਪੂਰਾ। ਹਾਂ ਚੰਗੀ ਆ, ਬਹੁਤ ਵਧੀਆ।
ਹਾਂ, ਲੈ ਵੀ ਜਸ਼ਨ, ਇੱਧਰੋਂ ਵਿਖਾ ਦੇ ਪੁੱਤ ਕਰੀ। ਹਾਂ ਆ ਹਾਂ, ਠੀਕ ਆ, ਸੋਹਣਾ ਰੰਗ ਢੰਗ ਆ ਕਰਮ ਵਾਲੀ ਦਾ। ਤੇ ਛੇਆਂ ਸੱਤਾਂ ਦਿਨਾਂ ਦੇ ਵਿੱਚ ਬਿੰਦਾ ਚੰਗੀ ਬਣ ਜੂ ਥੱਲਿਓਂ ਇਹ ਵੀ ਹਨਾ।
ਹਾਂ, ਸੱਤ ਅੱਠ ਦਿਨ ਲੈ ਜੂ ਵੀਰ ਜੀ ਨੇ।
ਹਾਂ, ਨਹੀਂ ਚੰਗੀ ਬਣੂਗੀ ਕਿ।
ਹਜੇ ਕੋਈ ਪ- ਪਾਣੀ ਆਉਂਦਾ ਕੋਰਾ ਜੀ ਕੋਈ।
ਹਾਂ, ਟਿੱਪਣ ਐਨ ਆਉਂਦਾ ਮਖਿਆਲ ਹੀ ਅਜੇ ਹੈ।
ਹਾਂ, ਇੱਕ ਚਿੱਪਣ ਇੱਕ ਨੰਬਰ ਵੀਰ ਜੀ।
ਚਲੋ ਠੀਕ ਆ। ਬਿੰਦੇ, ਕਿੰਨੇ ਦੀ ਦਈਏ ਭੈਣ ਭਰਾਵਾਂ ਨੂੰ?
ਇਹ ਪੂਰੇ ਪੰਜਾਹ ਦੇ ਦਈਏ।
ਪੂਰੇ ਪੰਜਾਹ ਦੀ ਹੱਕ ਰੱਖਦੀ ਹੈ। ਚੱਲ ਤੇਰਾ ਕਿਆ ਮੋੜਨਾ ਨਹੀਂਗਾ, ਪਰ ਆਪਾਂ ਜਾਇਜ਼ ਕਰਕੇ ਦੇ ਦਈਏ।
ਪਰ ਵੀਰ ਜੀ ਵੇਖਦੀ ਉਹਦਾ ਇੰਨੇ ਦੀ ਜਿਹੜਾ ਆਪਾਂ ਮੰਗੇ ਨਾ, ਪਰ ਆਪਾਂ ਕ- ਕੰਮ ਕਰਨਾ ਛੋਟਾ, ਆਪਾਂ ਰੇਟ ਆਪਣੇ ਬਿਲਕੁਲ ਤਾਂ ਹੀ ਡੰਗਰ ਵਿਕ ਜਾਂਦੇ ਆ।
ਹਾਂ ਆ
ਇਹ ਦੂਜੇ ਵੱਡੇ ਕੋਲੇ ਹੁੰਦੀ ਕਹਿਣਾ ਸੱਤਰ ਹੀ ਮੰਗਣਾ ਸੀ ਵੀਰ ਜੀ ਇਹਦਾ।
ਬਿਲਕੁਲ, ਹਾਂ
ਤੁਸੀਂ ਦੱਸ ਦੋ ਹੁਣ ਕਿੰਨੇ ਜਲਦੀ ਜਾਏ ਕਹਿ ਦੋ।
ਦੇ ਦਈਏ ਜਾਇਜ਼ ਬਿੰਦਿਆ, ਕੱਢ ਦੇ ਕਸਰ ਹੈ।
ਵੇਖ ਲਓ, ਕਸਰ ਕਰ ਦੋ ਥੋੜੀ ਬਹੁਤੀ।
ਚੰਗੀ ਆ ਬੈੜ।
ਪੂਰਾ ਪੰਜ ਛੱਡਿਆ ਪੂਰੇ ਹਾਂ ਨਾ ਪੰਤਾਲੀ ਹਜ਼ਾਰ ਰੁਪਏ ਦੀ ਹੋਣੀ ਸ਼ਾਹ ਜੀ, ਕੁਛ ਆਹੋ ਕੁਛ ਹੋਣਾ ਹਾਂ ਨਾ ਇਹਦੀ ਪੰਤਾਲੀ ਹਜ਼ਾਰ ਦੀ ਹਾਂ ਨਾ ਹੋਣੀ ਜੋ ਇਹ ਚੱਕਰ ਜੋ
ਪੰਤਾਲੀ ਦੀ, ਪੰਤਾਲੀ ਹਜ਼ਾਰ ਦੀ ਬਸ। ਠੀਕ ਆ ਵੀ ਮੈਂ ਕੰਮ ਸਾਰਾ ਅੱਜ ਮੇਲਾ ਲੁੱਟਣ ਵਾਲਾ ਹੀ ਆ।
ਮੈਂ ਲੁੱਟਾਂ ਵੇਚਦਾ ਮਾਲ ਵੀਰ ਜੀ, ਉਹਨਾਂ ਆਪਣਾ ਕਿਰਪਾ ਪੂਰੀ।
ਠੀਕ ਆ, ਤੇ ਪੰਤਾਲੀ ਹਜ਼ਾਰ ਦੀ ਦੋਸਤੋ ਇਹ ਜਿਹੜੀ ਤੁਹਾਨੂੰ ਫਾਈਨਲ ਅੱਜ ਵੈੜ ਮਿਲ ਜੂਗੀ, ਜਰਸੀ ਬਰੀਡ ਦੇ ਵਿੱਚ ਦਿਖਾਤੀ ਆ।
ਹਾਂ, ਦੋ ਅਠਾਰਾਂ ਲੀਟਰ ਭਰਾਉਂਦੇ ਰਹੀ ਹੁੰਦੇ ਪੀਲੇ ਸੁਗੇ।
ਠੀਕ ਆ,
ਹਾਂ, ਦੋ ਤਾਂ ਵੀਹ ਕਰ ਦੂਗੀ ਸਾਂਭਲੀ ਕਿਨ ਚੰਗੀ ਤੇ।
ਬਿਲਕੁਲ। ਇਹ ਅੱਜ ਮਾਲ ਆ ਵੀਰ ਬਿੰਦੇ ਦੇ ਕੋਲ।
ਹਾਂ,
ਠੀਕ ਹੈ ਜੀ, ਪ੍ਰਿੰਗੜੀ ਪਿੰਡ ਤੁਸੀਂ ਵਿਜ਼ਿਟ ਕਰਨੀ ਆ। ਨੰਬਰ ਇੱਕ ਬਿੰਦੇ ਵੀਰ ਕਰ ਦਿਓ ਸਾਂਝੇ ਆਪਣੇ।
ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ ਆ।
ਹਾਂ
ਵੀਰ ਜੀ ਇੱਕ ਇਹੋ ਬੇਨਤੀ, ਇੱਥੋਂ ਸਾਰੇ ਚੋਗੇ ਡੰਗਰ ਲੈ ਕੇ ਜਾਓ, ਕੋਈ ਮੁੜ ਕੇ ਲਾਮਾ ਨਾ ਕੋਈ ਦੇ ਵੀ ਭੈਣ ਭਰਾ ਆਗੇ, ਤਸੱਲੀ ਕਰਕੇ ਲੈ ਕੇ ਜਾਓ ਇੱਥੇ ਆ ਕੇ।
ਬਿਲਕੁਲ ਬਿਲਕੁਲ ਮੇਰਾ ਭਰਾ। ਠੀਕ ਆ ਜੀ, ਜਦੋਂ ਇੱਕ ਗੱਲ ਬਿੰਦਾ ਕਰਦਾ ਵੀ ਕਿਸੇ ਵਪਾਰੀ ਭਰਾ ਨੇ ਪਾਟਾ ਨੋਟ ਨਹੀਂ ਲੈਣਾ, ਅਗਲਾ ਵੀ ਆਪਦੀ ਤਸੱਲੀ ਕਰੇ, ਚਿੱਪ ਕੱਢੇ ਪੂਰੇ।
ਹਾਂਜੀ, ਨਹੀਂ ਲੈਣਾ, ਤਸੱਲੀ ਕਰੋ ਫੁੱਲ ਆ। ਹਾਂ, ਚਿਪ ਕਰਕੇ ਫਿਰ ਲੈ ਕੇ ਜਾਓ ਮਾਲ।
ਬਾਅਦ ਵਿੱਚ ਕੱਲ ਨੂੰ ਦੋ ਜਣ ਦਸਾਂ ਦਿਨ ਨੂੰ ਅਗਲਾ ਕਹੇ ਵੀ ਭਾਈ ਇਹ ਦੁੱਧੋਂ ਘਟ ਗਈ, ਇਹਨੂੰ ਬੁਖਾਰ ਹੋ ਗਿਆ, ਉਹ ਤਾਂ ਉਹ ਅਗਲੇ ਨੂੰ ਚੈੱਕ ਕਰਾਉਣਾ।
ਹਾਂ, ਉਹਦੇ ਬਾਅਦ ਦੀ ਗੱਲ ਵੀ ਸਾਨੂੰ ਵੀ ਹੋ ਜਾਂਦਾ ਡੰਗਰ ਦਿਖਾਉਣ ਦਾ, ਇਹ ਵੀ ਚੱਕਰ ਆ।
ਹਾਂ ਹਾਂ, ਉਹ ਤਾਂ ਅਗਲੇ ਦੀ, ਹਾਂ, ਅਗਲੇ ਨੂੰ ਦੇਖ ਰੇਖ ਤਾਂ ਅਗਲੇ ਨੂੰ ਕਰਨੀ ਪੈਣੀ ਆ।
ਹਾਂਜੀ, ਇੱਥੇ ਚੋ ਥਾਂ ਚੈੱਕ ਕਰੋ, ਤਸੱਲੀ ਕਰੋ ਪੂਰੀ ਰੀਹ ਨਾਲ ਲੈ ਕੇ ਜਾਓ, ਇਹ ਚੱਕਰ ਵੀਰ ਜੀ।
ਇੱਥੋਂ ਮੌਕੇ ਦੀ ਘੜੀ, ਠੀਕ ਆ ਜੀ, ਪੈਸੇ ਗਿਣ ਕੇ ਦੇਣੇ ਆ। ਆ ਇੱਥੋਂ ਤਸੱਲੀ ਕਰਕੇ ਲੈ ਕੇ ਜਾਓ। ਤੇ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ, ਵੀਡੀਓ ਵੇਖਦੇ ਹੋ ਤੁਸੀਂ, ਸਪੋਰਟ ਕਰਦੇ ਹੋ, ਸ਼ੇਅਰ ਕਰਦੇ ਹੋ, ਜਿਉਂਦੇ ਵਸਦੇ ਰਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।